ਵੇ ਮੈਂ ਕਰਦੀ ਫਲਾਈ ਆਵਾਂ Sabbe ਦਾ ਸੁਪਰ ਹਿੱਟ Song ਸੀਗਾ, ਜਿਸ ਦੇ ਉੱਤੇ ਇੱਕ ਵਿਵਾਦ ਖੜਾ ਹੋ ਚੁੱਕਿਆ ਗਾ ਹੁਣ। ਅਸਲ ਦੇ ਵਿੱਚ ਜੋ ਇਹ Song ਸੀਗਾ, ਉਹ Jasmine Akhtar ਨੇ ਗਾਇਆ ਸੀਗਾ ਤੇ Pranjal ਨੇ ਇਸ ਦੇ ਵਿੱਚ ਮਾਡਲਿੰਗ ਕੀਤੀ ਸੀਗੀ। Song ਇੰਨਾ ਕੁ ਸੁਪਰ ਡੁਪਰ ਹਿੱਟ ਹੋਇਆ ਕਿ ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਜ਼ਿਆਦਾ ਵੱਜਿਆ ਤੇ Pranjal ਦੀ ਜੋ ਐਕਟਿੰਗ ਸੀਗੀ, ਉਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਲੋਕਾਂ ਵੱਲੋਂ ਉਸ ਦੇ ਉੱਤੇ ਰੀਲਾਂ ਵੀ ਬਣਾਈਆਂ ਗਈਆਂ ਤੇ ਲੋਕਾਂ ਨੂੰ ਇਦਾਂ ਹੀ ਲੱਗਿਆ ਕਿ ਜੋ ਫੀਮੇਲ ਵੋਕਲ ਆ ਉਹ Pranjal ਦੀ ਆ, ਨਾ ਕਿ Jasmine Akhtar ਦੀ।
ਜਿਸ
ਕਰਕੇ ਹੁਣ Jasmine Akhtar ਨੂੰ ਇੱਕ ਪੋਡਕਾਸਟ ਦੇ ਵਿੱਚ ਪੁੱਛਿਆ ਗਿਆ ਤਾਂ ਉਸ ਨੇ ਦੱਸਿਆ ਕਿ ਇਹ Song ਮੇਰਾ ਗਾ, ਬਾਕੀ ਜਿਨ੍ਹਾਂ ਨੂੰ ਵਹਿਮ ਆ ਉਹ ਜਾ ਕੇ ਡਿਸਕ੍ਰਿਪਸ਼ਨ ਚੈੱਕ ਕਰ ਸਕਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ।
ਪਤਾ।
Jasmine Akhtar ਨੂੰ ਪੁੱਛਿਆ ਗਿਆ ਕਿ ਤੁਸੀਂ ਇਹ Song ਦੇ ਵਿੱਚ ਕਿਉਂ ਨਹੀਂ ਆਏ, ਤਾਂ ਉਹਨਾਂ ਨੇ ਦੱਸਿਆ ਕਿ ਜਿਨ੍ਹਾਂ ਨੇ ਇਸ ਗਾਣੇ ਦੀ ਵੀਡੀਓ ਬਣਾਈ ਸੀਗੀ, ਉਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਨਹੀਂ ਲਵਾਂਗੇ ਤੇ ਅਸੀਂ Pranjal ਨੂੰ ਲਵਾਂਗੇ, ਜੋ ਕਿ ਹਰਿਆਣੇ ਦੀ ਹੈ। Jasmine ਨੇ ਕਿਹਾ ਕਿ ਮੈਨੂੰ ਇਹ ਵੀਡੀਓ ਦੇ ਵਿੱਚ ਨਹੀਂ ਲਿਆ ਗਿਆ ਤਾਂ ਮੈਂ ਕਿੱਦਾਂ ਆ ਸਕਦੀ ਸੀ ਇਸ ਵੀਡੀਓ ਦੇ ਵਿੱਚ, ਪਰ Song ਇੰਨਾ ਕੁ ਸੁਪਰ ਡੁਪਰ ਹਿੱਟ ਹੋਇਆ ਜਿਸ ਕਰਕੇ ਮੈਨੂੰ ਅੱਜ ਵੀ ਅਫਸੋਸ ਹੈ ਕਿ ਮੈਨੂੰ ਇਹ Song ਲਈ ਕੁਛ ਨਾ ਕੁਛ ਤਾਂ ਕਰਨਾ ਸੀਗਾ।